ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Diljit ਦੋਸਾਂਝ ਦੀ। ਤਾਂ ਪੰਜਾਬ ਦੇ ਹੜ੍ਹਾਂ ਦੇ ਵਿੱਚ Diljit ਦੋਸਾਂਝ ਨੇ ਕਾਫੀ ਹੱਦ ਤੱਕ ਆਪਣਾ ਸਹਿਯੋਗ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ Diljit ਨੇ ਇਹ ਵਾਅਦਾ ਸਾਰਿਆਂ ਦੇ ਨਾਲ ਕੀਤਾ, ਹਰ ਇੱਕ ਪੰਜਾਬੀ ਦੇ ਨਾਲ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਹਰ ਹੜ੍ਹ ਪੀੜਤ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਨਗੇ। ਸੋ ਇਸ ਦੇ ਵਿਚਕਾਰ Diljit ਦੋਸਾਂਝ ਪਹਿਲੀ ਵਾਰ ਹੁਣ ਕੈਮਰੇ ਦੇ ਸਾਹਮਣੇ ਆਏ ਨੇ ਇਸ ਸਮੇਂ ਦੇ ਵਿਚਕਾਰ, ਤੇ ਇਸ ਦੌਰਾਨ Diljit ਦੋਸਾਂਝ ਨੇ ਇੱਕ ਵਾਰ ਫਿਰ ਤੋਂ ਦਿਲਾਸਾ ਦਿੱਤਾ। ਹਾਲਾਂਕਿ Diljit ਦੀ ਪੂਰੀ ਟੀਮ ਜਿਹੜੀ ਹੈ ਉਹ ਫਿਲਹਾਲ ਗਰਾਊਂਡ ਜ਼ੀਰੋ ਤੇ ਹੈਗੀ ਹੈ, ਸਾਰਾ ਕੁਝ ਉਹਨਾਂ ਦੇ ਵੱਲੋਂ ਦੇਖਿਆ ਜਾ ਰਿਹਾ ਹੈ ਕਿ ਕਿਸ ਚੀਜ਼ ਦੀ, ਕਿਸ ਪਰਿਵਾਰ ਨੂੰ ਕਿਸ ਚੀਜ਼ ਦੀ ਲੋੜ ਹੈ। ਤੇ ਇਸ ਦੌਰਾਨ Diljit ਦੋਸਾਂਝ ਨੇ ਖਾਸ ਤੌਰ ਤੇ ਇਹ ਜਿਹੜਾ ਸੁਨੇਹਾ ਹੈ ਪੂਰੇ ਭਾਰਤ ਦੇ ਵਿੱਚ ਦਿੱਤਾ ਹੈ ਕਿ ਜੇਕਰ ਅੱਜ ਪੰਜਾਬ ਦੇ ਇਹ ਹਾਲਾਤ ਨੇ, ਜੇਕਰ ਅੱਜ ਪੰਜਾਬ ਜ਼ਖਮੀ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਦੇ ਠੀਕ ਨਹੀਂ ਹੋਵੇਗਾ। ਹਾਲਾਂਕਿ ਉਹ ਹਾਰਿਆ ਨਹੀਂ ਹੈ, ਉਹ ਮੁੜ ਤੋਂ ਖੜਾ ਹੋਵੇਗਾ ਤੇ ਅਸੀਂ ਉਹਨੂੰ ਮੁੜ ਤੋਂ ਖੜਾ ਕਰਾਂਗੇ। ਹਾਲਾਂਕਿ ਪੰਜਾਬ ਦੀ ਗੋਦ ਦੇ ਵਿੱਚ ਮੈਂ ਜੰਮਿਆ ਤੇ ਪੰਜਾਬ ਦੀ ਗੋਦ ਦੇ ਵਿੱਚ ਹੀ ਮੈਂ ਮਰਾਂਗਾ, ਵੱਡਾ ਬਿਆਨ ਜਿਹੜਾ Diljit ਦੋਸਾਂਝ ਨੇ ਪੰਜਾਬੀਅਤ ਨੂੰ ਲੈ ਕੇ ਦਿੱਤਾ ਹੈ। ਤੇ ਇਸੇ ਦੇ ਵਿਚਕਾਰ Diljit ਦੋਸਾਂਝ ਨੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਸਿਰਫ ਅੱਜ ਹੀ ਨਹੀਂ ਜਾਂ ਇੰਨੇ ਦਿਨ ਹੀ ਨਹੀਂ ਜਦੋਂ ਤੱਕ ਪਾਣੀ ਹੈ, ਬਲਕਿ ਜਦੋਂ ਪਾਣੀ ਉੱਤਰ ਜਾਵੇਗਾ ਉਹ ਖੁਦ ਜਾ ਕੇ ਉੱਥੇ ਦੇ ਇਲਾਕਿਆਂ ਦਾ ਜਾਇਜ਼ਾ ਲੈਣਗੇ, ਉੱਥੇ ਦੇ ਹਾਲਾਤਾਂ ਨੂੰ ਦੇਖਣਗੇ ਕਿ ਆਖਿਰਕਾਰ ਕਿਸ ਇਲਾਕੇ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ, ਕਿਹਨੂੰ ਘਰਾਂ ਦੀ ਲੋੜ ਹੈ, ਕਿੰਨਾ ਨੁਕਸਾਨ ਲੋਕਾਂ ਦਾ ਹੋਇਆ ਹੈ। ਸੋ ਇਹ ਕਹਿ ਸਕਦੇ ਹਾਂ ਕਿ ਇਹ ਸਮਾਂ ਜਿਹੜਾ ਹੈ ਉਹ ਸਾਲ ਤੋਂ 1.5 ਸਾਲ ਜ਼ਰੂਰ ਚੱਲੇਗਾ। ਦੇਖਣਾ ਇਹ ਹੋਵੇਗਾ ਕਿਉਂਕਿ ਕਾਫੀ ਹੱਦ ਤੱਕ ਨੁਕਸਾਨ ਜਿਹੜਾ ਹੈ ਉਹ ਪੰਜਾਬੀਆਂ ਦਾ ਹੋਇਆ, ਇਸ ਧਰਤੀ ਦਾ ਹੋਇਆ, ਪੰਜਾਬ ਦਾ ਹੋਇਆ। ਤੇ ਇਸੇ ਦੇ ਵਿਚਕਾਰ Diljit ਦੋਸਾਂਝ ਤੇ ਵੱਡਾ ਬਿਆਨ ਜੋ ਸਾਹਮਣੇ ਆਇਆ ਉਹ ਅਸੀਂ ਵੀ ਸੁਣ ਲੈਂਦੇ ਹਾਂ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल एनजीओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा।
ਤੇ ਇਸੇ ਦੇ ਵਿਚਕਾਰ ਹੁਣ ਪੰਜਾਬੀ ਗਾਇਕ Mankirt ਔਲਖ ਵੀ ਫਿਲਹਾਲ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚੇ ਨੇ, ਤਾਂ 5 ਕਰੋੜ ਦਾ ਐਲਾਨ ਜਿਹੜਾ Mankirt ਔਲਖ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਮਾਝਾ ਫਾਊਂਡੇਸ਼ਨ ਦੇ ਨਾਲ ਰਲ ਕੇ Mankirt ਔਲਖ ਨੇ ਇਹਨਾਂ ਹਾਲਾਤਾਂ ਦਾ ਜਾਇਜ਼ਾ ਲਿਆ। ਇਹ ਪੰਜਾਬ ਦੀ ਧਰਤੀ ਦਾ ਜੋ ਕਹਿ ਸਕਦੇ ਹਾਂ ਕਿ ਜੋ ਨੁਕਸਾਨੀ ਗਈ ਹੈ ਫਸਲ ਜਾਂ ਜੋ ਘਰ ਨੁਕਸਾਨੇ ਗਏ ਨੇ, ਉਹਨਾਂ ਦੇ ਲੋਕਾਂ ਦੇ ਨਾਲ ਮਿਲੇ ਨੇ, ਉੱਥੇ ਦੇ ਲੋਕਾਂ ਦੇ ਨਾਲ ਮੁਲਾਕਾਤ ਜਿਹੜੀ ਹੈ Mankirt ਔਲਖ ਦੇ ਵੱਲੋਂ ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ 5 ਕਰੋੜ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਜਿਹੜੀ ਰਾਹਤ ਸਮੱਗਰੀ ਕਹਿ ਸਕਦੇ ਹਾਂ ਜਾਂ ਰਾਹਤ ਕਿੱਟਾਂ ਜਿਹੜੀਆਂ ਨੇ, ਉਹ ਫਿਲਹਾਲ Mankirt ਦੇ ਵੱਲੋਂ ਭੇਜੀਆਂ ਜ਼ਰੂਰ ਗਈਆਂ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਿਹੜੀ ਰਾਸ਼ੀ ਕਹਿ ਸਕਦੇ ਹਾਂ ਕਿ ਇਹ ਜੋ ਨਾਮ ਜਿਹੜਾ ਹੈ ਉਹ ਦਾਨ ਦੇ ਵਿੱਚ Mankirt ਔਲਖ ਨੇ ਦੇਣ ਦਾ ਐਲਾਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਇੱਕ ਹੜ੍ਹ ਦਾ ਪੀੜਤ ਆ, ਸੋ ਆਪਾਂ ਰਲ ਮਿਲ ਕੇ ਪੰਜਾਬ ਨਾਲ ਖੜੀਏ। ਸਾਰਿਆਂ ਨੂੰ ਮੇਰੀ ਬੇਨਤੀ ਆ, ਮਾਝਾ ਫਾਊਂਡੇਸ਼ਨ ਵਾਲੇ ਸਾਡੇ ਭਰਾ ਨੇ, ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਸੋ ਮੈਂ ਜਿਹਨੂੰ ਜੋ ਜੋ ਵੀ ਮੈਨੂੰ ਇਹਨਾਂ ਦੇ ਮਾਧਿਅਮ ਰਾਹੀਂ ਸੁਣ ਰਿਹਾ, ਸੋ ਆਪਾਂ ਪੰਜਾਬ ਨਾਲ ਖੜੀਏ, ਠੀਕ ਆ। ਮੈਨੂੰ ਪਤਾ ਵੀ ਹਰ ਬੰਦੇ ਦਾ ਟਾਈਮ ਕੀਮਤੀ ਆ, ਪਰ ਪਲੀਜ਼ ਆਪਦਾ ਸਮਾਂ ਕੱਢੋ, ਠੀਕ ਆ। ਜੋ ਵੀ ਲੋਕਾਂ ਨੂੰ ਲੋੜਵੰਦ ਚੀਜ਼ਾਂ ਉਹ ਪਹੁੰਚਾਓ ਤੇ ਇੱਕ ਵਧੀਆ ਫਾਊਂਡੇਸ਼ਨ ਦੇ ਜ਼ਰੀਏ ਪਹੁੰਚਾਓ। ਸੋ ਮਾਝੇ ਵਾਲੇ ਬਹੁਤ ਸੋਹਣਾ ਕੰਮ ਕਰ ਰਹੇ ਨੇ।
ਤੇ ਜਿੱਥੇ ਇੱਕ ਪਾਸੇ ਪੰਜਾਬ ਦੇ ਨਾਲ ਪੰਜਾਬ ਖੜਿਆ ਹੈ ਤੇ ਦੂਜੇ ਪਾਸੇ ਹੁਣ ਹਰਿਆਣਾ ਦੇ ਵੱਲੋਂ ਵੀ ਪੰਜਾਬ ਨੂੰ ਮਦਦ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਖਾਸ ਤੌਰ ਤੇ ਲੋਕੀ ਜਿਹੜੇ ਨੇ, ਖਾਸ ਤੌਰ ਤੇ NGOs ਜਿਹੜੀਆਂ ਨੇ, ਉਹ ਹਰਿਆਣਾ ਤੋਂ ਪੰਜਾਬ ਦੀ ਮਦਦ ਦੇ ਲਈ ਪਹੁੰਚ ਰਹੀਆਂ ਨੇ। ਇਸ ਦੇ ਵਿਚਕਾਰ ਅਫਸਾਨਾ ਖਾਨ ਅਤੇ ਸਾਜ਼ ਦੋਵਾਂ ਦੇ ਵੱਲੋਂ ਜਿਹੜਾ ਹੈ ਇਸ ਇਮੀਗ੍ਰੇਸ਼ਨ ਦਾ ਕਹਿ ਸਕਦੇ ਹਾਂ ਜਾਂ ਇਹ ਜਿਹੜੀਆਂ NGOs ਨੇ, ਇਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਹਰਿਆਣਾ ਵੀ ਜਿਹੜਾ ਹੈ ਪੰਜਾਬ ਦੇ ਨਾਲ ਖੜਨਾ ਸ਼ੁਰੂ ਹੋ ਚੁੱਕਿਆ ਹੈ। ਸੋ ਦੱਸ ਦਈਏ ਕਿ ਅਫਸਾਨਾ ਖਾਨ ਅਤੇ ਸਾਜ਼ ਵੀ ਖਾਸ ਤੌਰ ਤੇ ਹਰਿਆਣਾ ਵਾਲਿਆਂ ਦੇ ਨਾਲ ਇਹਨਾਂ ਇਲਾਕਿਆਂ ਦਾ ਦੌਰਾ ਕਰਨ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਅਪੀਲ ਸਾਰਿਆਂ ਨੂੰ ਕੀਤੀ ਹੈ ਕਿ ਜਿੰਨਾ ਕੋਲੋਂ ਜਿੰਨਾ ਵਰਦਾ ਸਰਦਾ ਹੈ, ਉਹ ਆਪਣਾ ਯੋਗਦਾਨ ਜ਼ਰੂਰ ਪਾਉਣ।
ਮੈਂ ਜਿਵੇਂ ਵੀ ਪਹਿਲਾਂ ਵੀ ਦੱਸਿਆ ਕਿ ਪੰਜਾਬ ਦਾ ਹਾਲਾਤ ਜਿੱਦਾਂ ਵੀ ਚੱਲਦੇ ਪਏ ਆ, ਬਹੁਤ ਮਾੜੇ ਆ। ਬਾਬਾ ਮਿਹਰ ਕਰੇ ਕਿ ਸਭ ਕੁਝ ਜਲਦੀ ਠੀਕ ਹੋਵੇ। ਤੁਹਾਡੇ ਦੁਆਵਾਂ ਦੀ, ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਪੰਜਾਬ ਨੂੰ, ਕਿਉਂਕਿ ਪੰਜਾਬ ਹਮੇਸ਼ਾ ਜਿੱਥੇ ਵੀ ਕੋਈ ਪ੍ਰੋਬਲਮ ਪੈਂਦੀ ਆ, ਹਮੇਸ਼ਾ ਪਹਿਲੇ ਨੰਬਰ ਤੇ ਖੜਦਾ ਜਾ ਕੇ। ਅੱਜ ਪੰਜਾਬ ਨੂੰ ਜ਼ਰੂਰਤ ਆ ਇੱਕ ਕੱਲੇ ਕੱਲੇ ਇਨਸਾਨ ਦੀ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਸੋ ਅੱਜ ਮੇਵਾਤ ਤੋਂ हमारे भाईजान उमर आए हैं पूरे साथियों के साथ ट्रक लेके राशन के। सो उनका हम बहुत बहुत शुक्र करते हैं, thanks करते हैं कि आप हमारे साथ खड़े हो, हरियाणा से आए हैं। ਸੋ ਧੰਨਵਾਦ ਸਾਰਿਆਂ ਦਾ। ਔਰ ਤੁਸੀਂ ਸਾਰੇ ਜਾਣੇ ਹੈਲਪ ਕਰੋ ਜਿੰਨੀ ਵੀ ਹੋ ਸਕਦੀ ਹੈ, ਜਿੰਨੀ ਤੁਹਾਡੀ ਜੇਬ ਅਲਾਉ ਕਰਦੀ ਆ। ਅਸੀਂ ਵੀ ਇਹ ਨਾਲ ਆ, ਰੇਸ਼ਮ ਭਾਜੀ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ, ਅਸੀਂ ਉਵੇਂ ਉਵੇਂ ਇਹਨਾਂ ਦੇ ਨਾਲ ਖੜੇ ਆ। ਸੋ ਸਾਜ ਬੋਲਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਇਹ ਜਿਹੜਾ ਬੁਰਾ ਵਕਤ ਹੈ, ਇਹ ਥੋੜਾ ਜਿਹਾ ਲੰਬੇ ਸਮੇਂ ਤੱਕ ਚੱਲਣਾ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਸਾਡਾ ਭਾਈਚਾਰਾ ਹੈ, ਜਿਵੇਂ ਕਿ ਅੱਜ ਮੇਵਾਤ ਤੋਂ ਸਾਡੇ ਨਾਲ ਹਰਿਆਣੇ ਤੋਂ ਪਹੁੰਚੇ ਹੈ ਸਾਥ ਦੇਣ ਲਈ, ਸਾਰੀ ਟੀਮ ਉਹਨਾਂ ਦਾ welcome ਤੇ thank you. ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ ਕਿ ਇਹ ਥੋੜਾ ਜਿਹਾ ਔਖੀ ਘੜੀ ਹੈ, ਮੁਸ਼ਕਿਲ ਵਕਤ ਹੈ, ਥੋੜਾ ਲੰਬਾ ਚੱਲੂਗਾ ਤੇ ਤੁਸੀਂ ਸਾਰੇ ਨਾਲ ਡਟ ਕੇ ਖੜੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਫਿਰ ਦੁਬਾਰਾ ਤੋਂ ਸਾਰੇ ਖੁਸ਼ਹਾਲੀ ਵਾਪਸ ਆਵੇ।
ਪ੍ਰੀਤ ਟਰੈਕਟਰਸ ਜੋ ਇੰਟਰਨੈਸ਼ਨਲ ਫਰਮ ਹੈ, ਜਿਨ੍ਹਾਂ ਦੇ ਟਰੈਕਟਰਸ ਕਈ ਇਲਾਕਿਆਂ ਦੇ ਵਿੱਚ ਵਿਕਦੇ ਨੇ, ਇਹਨਾਂ ਦੇ ਵੱਲੋਂ ਵੱਡਾ ਸਹਿਯੋਗ ਦਿੱਤਾ ਗਿਆ। ਹਾਲਾਂਕਿ ਪ੍ਰੀਤ ਟਰੈਕਟਰਸ ਦੀ ਜਿਹੜੀ ਹੈ ਉਹ ਸੁਨੇਹਾ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬੀ ਕਲਾਕਾਰਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਐਮੀ ਵਿਰਕ ਨੇ ਖਾਸ ਤੌਰ ਤੇ ਪ੍ਰੀਤ ਟਰੈਕਟਰਸ ਦਾ ਜ਼ਿਕਰ ਕੀਤਾ ਹੈ ਤੇ ਇਸ ਚੀਜ਼ ਦੀ ਅਪੀਲ ਕੀਤੀ ਹੈ ਕਿ ਜੇਕਰ ਇਹਨਾਂ ਇਲਾਕਿਆਂ ਦੇ ਵਿੱਚ ਟਰੈਕਟਰ ਛੁੱਟਦੇ ਨੇ ਤਾਂ ਉਹ ਪ੍ਰੀਤ ਟਰੈਕਟਰਸ ਨੂੰ ਸੰਪਰਕ ਕਰ ਸਕਦੇ ਨੇ, ਤਾਂ ਫ੍ਰੀ ਦੇ ਵਿੱਚ ਕਹਿ ਸਕਦੇ ਹਾਂ ਕਿ ਯੋਗਦਾਨ ਪ੍ਰੀਤ ਟਰੈਕਟਰਸ ਦੇ ਵੱਲੋਂ ਪਾਇਆ ਜਾਵੇਗਾ। ਇਹਨਾਂ ਹੜ੍ਹਾਂ ਦੇ ਵਿੱਚ ਰਾਸ਼ਨ ਪਹੁੰਚਾਉਣ ਦੀ ਕਹਿ ਸਕਦੇ ਹਾਂ ਕਿ ਮਦਦ ਜਿਹੜੀ ਹੈ ਖਾਸ ਤੌਰ ਤੇ ਪ੍ਰੀਤ ਟਰੈਕਟਰਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹਨਾਂ ਦੀਆਂ ਬ੍ਰਾਂਚਸ ਜਿਹੜੀਆਂ ਨੇ ਉਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਥਾਪਿਤ ਨੇ। ਸੋ ਜਿਸ ਨੂੰ ਜਿੱਥੋਂ ਦੀ ਜਾਂ ਕੋਈ ਪਾਰਟ ਦੀ ਲੋੜ ਹੈ ਜਾਂ ਕੋਈ ਖਰਾਬੀ ਕਿਸੇ ਤਰ੍ਹਾਂ ਦੀ ਆਂਦੀ ਹੈ ਤਾਂ ਉਹਨਾਂ ਬ੍ਰਾਂਚਸ ਦੇ ਬਾਅਦ ਜਾ ਕੇ ਠੀਕ ਕਰਵਾ ਸਕਦੇ ਨੇ। ਤੇ ਉੱਥੇ ਹੀ ਐਮੀ ਵਿਰਕ ਨੇ ਵੀ ਆਪਣਾ ਸਹਿਯੋਗ ਜ਼ਰੂਰ ਦਿੱਤਾ ਸੀ, ਤਾਂ ਇਸ ਦੇ ਨਾਲ ਹੀ ਪ੍ਰੀਤ ਟਰੈਕਟਰਸ ਦਾ ਸਹਿਯੋਗ ਗਣਾਉਂਦੇ ਹੋਏ ਐਮੀ ਵਿਰਕ ਨਜ਼ਰ ਆਏ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਚ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਹੈ ਹੌਸਲੇ ਚ ਹੋਵੋਗੇ, because ਤੁਹਾਡੇ ਹੌਸਲੇ ਵੱਲ ਵੇਖ ਕੇ ਸਾਨੂੰ ਹੌਸਲਾ ਮਿਲਦਾ ਹੈ ਜੀ। ਤੁਸੀਂ ਬਹੁਤ ਚੜ੍ਹਦੀ ਕਲਾ ਵਾਲੇ ਹੋ ਸੱਚੀ। ਜਿਹੜੇ ਇਸ ਵੇਲੇ ਜਿਹੜੇ ਗਰਾਊਂਡ ਲੈਵਲ ਤੇ ਸੇਵਾ ਕਰਦੇ ਪਏ ਆ ਨਾ, ਬੇਸ਼ੱਕ ਉਹ ਬਜ਼ੁਰਗ ਨੇ, ਭਰਾ ਨੇ, ਬੱਚੇ ਨੇ, ਵੀਰ ਨੇ ਸਾਡੇ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਸਾਰੀ ਉਮਰ। ਤੁਸੀਂ ਸੱਚੀ ਹੀਰੋ ਆ ਸਾਡੇ। ਅਸੀਂ ਫਿਲਮਾਂ 'ਚ ਕਰਦੇ ਹਾਂ, ਚਲੋ ਠੀਕ ਹੈ, it's okay, but ਤੁਸੀਂ ਐਕਚੁਅਲੀ 'ਚ ਹੀਰੋ ਆ ਸਾਡੇ, ਹਨਾ। ਤੇ ਸੱਜਣੋ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ। ਤੇ ਸਭ ਤੋਂ ਪਹਿਲਾਂ ਮੈਂ thank you ਕਰਦਾ ਜੀ ਪ੍ਰੀਤ ਟਰੈਕਟਰਸ ਵਾਲਿਆਂ ਦਾ, ਗੁਰਪ੍ਰੀਤ ਭਾਜੀ ਉਹਨਾਂ ਦਾ ਤੇ ਸੁੱਖੇ ਵੀਰੇ ਉਹਨਾਂ ਦਾ, ਸੁਖਵਿੰਦਰ ਵੀਰੇ ਉਹਨਾਂ ਦਾ। ਸੋ ਧੰਨਵਾਦ ਵੀਰਿਓ, because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਹਾਂ। ਅਸੀਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਹੈ ਉਹਦੀ ਮੁਫਤ ਕੀਤੀ ਜਾਊਗੀ।
ਇਸੇ ਦੇ ਵਿਚਕਾਰ ਹੁਣ ਗਰਾਊਂਡ ਜ਼ੀਰੋ ਤੇ ਗੁਲਾਬ ਸਿੱਧੂ ਪਹੁੰਚ ਚੁੱਕੇ ਨੇ। ਗੁਲਾਬ ਸਿੱਧੂ ਨੇ ਇਸ ਪਿੰਡ ਦੇ ਵਿੱਚੋਂ ਕਹਿ ਸਕਦੇ ਇੱਕ ਮਾਂ ਤੇ ਪੁੱਤ ਨੂੰ ਰੈਸਕਿਊ ਕੀਤਾ ਹੈ। ਹਾਲਾਂਕਿ ਇਹ ਮਾਂ ਤੇ ਪੁੱਤ ਜਿਹੜਾ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਸੀ, ਇੱਕ ਘਰ ਦੇ ਵਿੱਚ ਵਸ ਰਹੇ ਸੀ। ਤਾਂ ਇਸ ਦੌਰਾਨ ਗੁਲਾਬ ਸਿੱਧੂ ਜਦੋਂ ਪਿੰਡਾਂ ਦਾ ਦੌਰਾ ਕਰਦੇ ਨੇ, ਪਿੰਡਾਂ ਦੇ ਵਿੱਚ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਇੱਕ ਘਰ ਦੇ ਵਿੱਚ ਮਾਂ ਅਤੇ ਪੁੱਤ ਨੇ, ਜਿਸ ਨੂੰ ਨਾ ਹਜੇ ਤੱਕ ਰਾਸ਼ਨ ਪਹੁੰਚਿਆ ਹੋਇਆ ਹੈ ਤੇ ਨਾ ਹੀ ਜਿਸ ਦੀ ਕੋਈ ਫਿਲਹਾਲ ਮਦਦ ਕੀਤੀ ਗਈ ਹੈ। ਤਾਂ ਉਸ ਘਰ ਦੇ ਵਿੱਚ ਉਸ ਮਾਂ ਪੁੱਤ ਦਾ ਰੈਸਕਿਊ ਕਰਕੇ ਗੁਲਾਬ ਸਿੱਧੂ ਲੈ ਕੇ ਆਏ ਨੇ ਤੇ ਉਸ ਦੇ ਨਾਲ ਹੀ ਉਹਨਾਂ ਨੇ ਉਸ ਪੁੱਤ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਕਿੰਨੀ ਖੂਬਸੂਰਤ ਵੀਡੀਓ ਇਸ ਦੇ ਵਿੱਚ ਇਹ ਜਿਹੜਾ ਸੁਨੇਹਾ ਜ਼ਰੂਰ ਦਿੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਬੱਚਾ ਜਿਹੜਾ ਇਸ ਦੇ ਵਿੱਚ ਹੌਸਲਾ ਦੇਖੋ ਕਿ ਇਸ ਹਾਲਾਤ ਦੇ ਵਿੱਚ ਵੀ ਇਸ ਮਾਂ ਤੇ ਪੁੱਤ ਦਾ ਇੰਨਾ ਕੁ ਜ਼ਿਆਦਾ ਹੌਸਲਾ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਗਮ ਨਾਮ ਦੀ ਕੋਈ ਚੀਜ਼ ਨਹੀਂ ਹੈ। ਸੋ ਗੁਲਾਬ ਸਿੱਧੂ ਦੇ ਵੱਲੋਂ ਇਹਨਾਂ ਮਾਂ ਪੁੱਤ ਦੋਵਾਂ ਨੂੰ ਜਿਹੜਾ ਉਹ ਬਾਹਰ ਕੱਢਿਆ ਗਿਆ।
ਕੀ ਨਾਮ ਆ ਪੁੱਤ ਤੇਰਾ? ਅਸ਼ਮੀਤ।
20 ਮਿੰਟ ਲਈ ਰੁਕ ਜਾਓ ਬਸ।
ਆਇਆ ਪੁੱਤ, ਉਰੇ ਆ ਜਾ, ਖਾ ਲਾ ਚੀਜ਼ੀ ਖਾ ਲਾ। ਭੈਣ ਹੋਣਾਂ ਨੂੰ ਰੈਸਕਿਊ ਕੀਤਾ ਜੀ ਇੱਥੋਂ ਤੇ ਇਹਦੀ ਕੁੜੀ ਹੈਗੀ। ਅਸੀਂ ਹੈਗੇ ਹਾਂ ਜੀ ਫਾਜ਼ਿਲਕਾ, ਇਹ ਗੁਲਾਬੇ ਵਾਲੀ ਢਾਣੀ ਲਾਸਟ ਪਿੰਡ ਸੀਗਾ ਜੀ ਫਾਜ਼ਿਲਕਾ ਦਾ।
ਗੁਲਾਬੇ ਵਾਲੀ ਢਾਣੀ ਜੀ।
ਤੇ ਰਤਨ ਬਾਈ ਹੋਣਾਂ ਨੇ ਵੈਸੇ ਤਾਂ ਗੁਪਤ ਕੀਤਾ ਸੀ, ਪਰ ਮੈਂ ਦੱਸਦਾ ਵੀ ਰਤਨ ਬਾਈ ਹੁਣੇ ਕਹਿੰਦੇ ਵੀ ਜਿੰਨੇ ਵੀ ਇਹ ਅਸੀਂ ਹੜ੍ਹਾਂ ਦੀ ਕਵਰੇਜ ਕਰ ਰਹੇ ਹਾਂ, ਜਿੰਨਾ ਵੀ YouTube ਤੋਂ ਜਿੰਨੀ ਵੀ ਕਮਾਈ ਆਊਗੀ ਉਹਦੀ, ਇਹ ਵੀਡੀਓ ਦੀ, ਉਹਦਾ ਸਾਰਾ ਡੀਜ਼ਲ ਖਰਚਾ। ਇਹ ਜਿਹੇ ਬੰਦੇ ਹੁੰਦੇ ਆ ਜਿਨ੍ਹਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ ਤੇ ਸੇਵਾ ਵੀ ਕਰਤੀ। ਬਹੁਤ ਵਧੀਆ ਰਤਨ ਬਾਈ ਸਾਡਾ ਬਹੁਤ ਘੈਂਟ ਭਰਾ, ਯੋਧੇ ਵੀਰ ਦੋਨੇ, ਪਾਲ ਬਾਈ ਤੇ ਮਨਜੋਤ ਬਾਈ। ਇਹ ਦੋ ਬੰਦਿਆਂ ਦੇ ਬਹੁਤ ਜ਼ਿਆਦੇ ਪ੍ਰਾਊਡ ਆ ਸਾਨੂੰ।
ਤਾਂ ਪੰਜਾਬੀ ਅਦਾਕਾਰ ਪ੍ਰਿੰਸ ਕੰਵਲਜੀਤ ਵੀ ਫਿਲਹਾਲ ਪਹੁੰਚੇ ਨੇ। ਉਹਨਾਂ ਦੇ ਵੱਲੋਂ ਇੱਕ ਬਹੁਤ ਸੋਹਣੀ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਇਹ ਜੋ ਲੋਕੀ ਨੇ ਜੋ ਉਹਨਾਂ ਨੂੰ ਫਿਲਹਾਲ ਚਾਹ ਪੁੱਛ ਰਹੇ ਨੇ, ਇਹਨਾਂ ਦਾ ਘਰ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਇਹ ਪੂਰਾ ਜਿਹੜਾ ਫਿਲਹਾਲ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਨੇ। ਪਰ ਇਸ ਦੇ ਵਿਚਕਾਰ ਹਾਲਾਂਕਿ ਪ੍ਰਿੰਸ ਕੰਵਲਜੀਤ ਉਹਨਾਂ ਦੀ ਮਦਦ ਕਰਨ ਦੇ ਲਈ ਪਹੁੰਚਦੇ ਨੇ, ਪਰ ਇਹਨਾਂ ਦੇ ਵੱਲੋਂ ਸਭ ਤੋਂ ਪਹਿਲੇ ਉਹਨਾਂ ਨੂੰ ਚਾਹ ਪੁੱਛੀ ਜਾਂਦੀ ਹੈ। ਹਾਲਾਂਕਿ ਪੰਜਾਬੀਆਂ ਦੀ ਇਹ ਖਾਸੀਅਤ ਕਹਿ ਸਕਦੇ ਹਾਂ ਕਿ ਇਸ ਚੀਜ਼ ਦੀ ਪ੍ਰਸ਼ੰਸਾ ਨਾ ਸਿਰਫ ਪੰਜਾਬ ਦੇ ਵਿੱਚ ਹੁੰਦੀ ਹੈ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਹੁੰਦੀ ਹੈ। ਤੇ ਇਸ ਦੇ ਵਿਚਕਾਰ ਬਹੁਤ ਖੂਬਸੂਰਤ ਵੀਡੀਓ ਜਿਹੜੀ ਹੈ ਪ੍ਰਿੰਸ ਕੰਵਲਜੀਤ ਦੇ ਵੱਲੋਂ ਵੀ ਸਾਂਝੀ ਕੀਤੀ ਗਈ ਹੈ।
ਯਾਰ ਦੇਖ ਲਓ, ਚਾਹੇ ਕਿੰਨਾ ਪਾਣੀ ਆ ਗਿਆ, ਜਿਵੇਂ ਮਰਜ਼ੀ ਹੈ, ਪਰ ਵੀਰਾ ਕਹਿੰਦਾ ਭਰਾਵਾ ਚਾਹ ਇੱਥੇ ਅਸੀਂ ਚਾਰਾ ਫੜਾਉਂਦੇ ਸੀ, ਕਹਿੰਦਾ ਚਾਹ ਪੀਏ ਬਗੈਰ ਨਹੀਂ ਜਾਂਦੇ।
ਸਾਰਾ ਘਰ ਇਹਨਾਂ ਦਾ ਪਾਣੀ 'ਚ ਡੁੱਬਿਆ ਪਿਆ, ਸਾਰਾ ਘਰ।
ਪਾਣੀ ਹਾਂ,
ਇਹਦੇ ਬਾਵਜੂਦ ਬੰਦਾ ਸੇਵਾ, ਇਹਨੂੰ ਕਹਿੰਦੇ ਆ ਪੰਜਾਬ ਹੈ।
ਪੰਜਾਬ।
ਹੋ ਮਸਾਂ ਬਣਾਏ ਤੀਲਾ ਤੀਲਾ ਜੋੜੇ ਆਲਣੇ ਢਹਿ ਗਏ, ਲੱਖਾਂ ਸੁਪਨੇ ਸੂਰਜਾਂ ਜੱਡੇ ਪਾਣੀਆਂ ਦੇ ਵਿੱਚ ਵਹਿ ਗਏ। ਰੋਣ ਵਾਲੇ ਤਾਂ ਹੈ ਨੀ ਰੱਬਾ ਲੜਨ ਵਾਲੇ ਆ, ਹਿੱਕਾਂ ਤਾਣ ਹਾਲਾਤਾਂ ਮੂਹਰੇ ਖੜਨ ਵਾਲੇ ਆ।
ਤਾਂ ਜਿਹੜੇ ਕਲਾਕਾਰ ਜਾਂ ਜਿਹੜੇ ਗਾਇਕ ਫਿਲਹਾਲ ਪੰਜਾਬ ਦੇ ਵਿੱਚ ਨਹੀਂ ਨੇ ਜਾਂ ਜਿਨ੍ਹਾਂ ਕੋਲੋਂ ਫਿਲਹਾਲ ਪਹੁੰਚ ਨਹੀਂ ਸਕਿਆ ਇਹਨਾਂ ਇਲਾਕਿਆਂ ਦੇ ਵਿੱਚ, ਉਹ ਬਾਹਰ ਬੈਠੇ, ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋਏ ਵੀ ਆਪਣੀਆਂ ਟੀਮਾਂ ਨੂੰ ਇੱਥੇ ਪਹੁੰਚ ਰਹੇ ਨੇ। ਆਪਣੇ ਸੰਪਰਕ ਦੇ ਵਿੱਚ ਜਿਹੜੇ ਲੋਕੀ ਨੇ ਜਾਂ ਜਿਹੜੀਆਂ ਆਰਗੇਨਾਈਜੇਸ਼ਨਸ ਜਾਂ NGOs ਫਿਲਹਾਲ ਇਹਨਾਂ ਹਾਲਾਤਾਂ ਦੇ ਵਿੱਚ ਕੰਮ ਕਰ ਰਹੀਆਂ ਨੇ, ਤੇ ਉਹਨਾਂ ਨਾਲ ਸੰਪਰਕ ਕਰਕੇ ਆਪਣੇ ਵੱਲੋਂ ਸਰਦਾ ਬਣਦਾ ਜਿਹੜਾ ਰਾਸ਼ਨ ਹੈ ਜਾਂ ਸਰਦੀ ਬਣਦੀਆਂ ਜੋ ਚੀਜ਼ਾਂ ਨੇ ਉਹ ਉਹਨਾਂ ਦੇ ਰਾਹੀਂ ਭੇਜਦੇ ਨੇ। ਇਸੇ ਦੇ ਵਿਚਕਾਰ ਜੋ ਗੱਡੀਆਂ ਰਸਤੇ ਦੇ ਵਿੱਚ ਚੱਲਦੀਆਂ ਦਿਸ ਰਹੀਆਂ ਨੇ, ਇਹ ਪ੍ਰੇਮ ਢਿੱਲੋਂ ਦੇ ਵੱਲੋਂ ਭੇਜੀਆਂ ਗਈਆਂ ਨੇ। ਇਹ ਪ੍ਰੇਮ ਢਿੱਲੋਂ ਦੇ ਵੱਲੋਂ ਇਹਨਾਂ ਗੱਡੀਆਂ ਦੇ ਵਿੱਚ ਲੱਦ ਕੇ ਰਾਸ਼ਨ ਜਿਹੜਾ ਹੈ ਉਹ ਭੇਜਿਆ ਗਿਆ। ਤਾਂ ਹਰ ਕਿਸੇ ਦੇ ਵੱਲੋਂ ਆਪਣਾ ਯੋਗਦਾਨ ਕਹਿ ਸਕਦੇ ਹਾਂ ਕਿ ਜ਼ਰੂਰ ਪਾਇਆ ਜਾ ਰਿਹਾ ਹੈ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓ।
ਤੇ ਜਿੱਥੇ ਇੱਕ ਪਾਸੇ ਕਹਿ ਸਕਦੇ ਹਾਂ ਕਿ ਮਨੁੱਖਾਂ ਦੀ ਰੱਖਿਆ ਕੀਤੀ ਜਾ ਰਹੀ ਹੈ, ਜ਼ਮੀਨ ਨੂੰ ਦੇਖਿਆ ਜਾ ਰਿਹਾ ਹੈ, ਤੇ ਦੂਜੇ ਪਾਸੇ ਜਾਨਵਰਾਂ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਜੋ ਫਿਲਹਾਲ ਪਾਣੀ ਦੇ ਨਾਲ ਰੁੜ ਗਏ ਨੇ ਜਾਂ ਜਿਨ੍ਹਾਂ ਦੇ ਵੱਲੋਂ ਪਾਣੀ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ ਖਾਸ ਤੌਰ ਤੇ, ਜਾਂ ਉਹਨਾਂ ਦੀ ਦੇਖਭਾਲ ਦੇ ਵਾਸਤੇ ਅੰਮ੍ਰਿਤ ਮਾਨ ਦੇ ਵੱਲੋਂ ਖਾਸ ਤੌਰ ਤੇ ਸੁੱਕਾ ਚਾਰਾ, ਹਰਾ ਚਾਰਾ ਜਿਹੜਾ ਹੈ ਉਹ ਭੇਜਿਆ ਗਿਆ ਇਹਨਾਂ ਜਾਨਵਰਾਂ ਦੇ ਵਾਸਤੇ। ਤੇ ਇਸ ਦੇ ਨਾਲ ਹੀ ਕਈ ਫੀਡ ਦੇ ਬੋਰੇ ਭੇਜੇ ਗਏ ਨੇ ਤੇ ਉੱਥੇ ਹੀ ਕਈ ਸਾਰੇ ਰਸ ਕਹਿ ਸਕਦੇ ਹਾਂ ਜਾਂ ਕਾਫੀ ਰਾਸ਼ਨ ਜਿਹੜਾ ਅੰਮ੍ਰਿਤ ਮਾਨ ਦੇ ਵੱਲੋਂ ਵੀ ਮੁਹੱਈਆ ਕਰਵਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਮੈਂ ਥੋੜੀ ਜਿਹੀ ਬੇਨਤੀ ਇੱਕ ਕਰਨੀ ਚਾਹੁੰਦਾ ਸੀਗਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਹੜ੍ਹਾਂ ਕਰਕੇ ਠੀਕ ਨਹੀਂ ਚੱਲ ਰਹੀ, ਕਾਫੀ ਨੁਕਸਾਨ ਹੋਇਆ, ਜੀਵ ਜੰਤੂਆਂ ਦਾ ਬਹੁਤ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ। ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਸਮਾਂ ਸਾਰਿਆਂ ਦਾ ਰਲ ਕੇ ਇਕਜੁੱਟ ਹੋ ਕੇ ਕੰਮ ਕਰਨ ਵਾਲਾ ਸਮਾਂ ਹੈ। ਚੜ੍ਹਦੀ ਕਲਾ 'ਚ ਪੰਜਾਬੀ ਰਹਿੰਦੇ ਨੇ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ। ਇੱਕ ਦੂਜੇ ਦਾ ਆਪਾਂ ਸਾਥ ਦਈਏ, ਉਹ ਚਾਹੇ ਡੋਨੇਸ਼ਨਸ ਕਰਕੇ ਹੋਵੇ, ਚਾਹੇ ਗਰਾਊਂਡ ਤੇ ਉਤਰ ਕੇ ਹੋਵੇ। ਜਿਹੜੇ ਦੂਰ ਬੈਠੇ ਨੇ ਭਰਾ, ਉਹ ਡੋਨੇਸ਼ਨਸ ਵੀ ਕਰ ਸਕਦੇ ਨੇ। ਉਹ ਚੀਜ਼ਾਂ ਜਿਵੇਂ ਜਿਵੇਂ ਵੀ ਜਿਹੜੇ ਵੀ ਉਹਨਾਂ ਨੂੰ ਕਨੈਕਸ਼ਨਸ ਨੇ, ਜਿਹੜਾ ਵੀ ਉਹਨਾਂ ਦੇ ਸਰਕਲ ਹੈਗਾ, ਜਿੱਥੇ ਵੀ ਉਹ ਡੋਨੇਟ ਕਰਨਾ ਚਾਹੁੰਦੇ ਆ ਆਪਦਾ, ਉਹਨਾਂ ਨੂੰ ਕਰਨਾ ਚਾਹੀਦਾ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।